Nabha jail 'ਚ ਕਾਲੀਆਂ ਭੇਡਾਂ ਕੌਣ? ਕੀ ਜੇਲ੍ਹਾਂ ਅੰਦਰ ਮੌਜੂਦ ਲੋਕਾਂ ਦੀ ਮਿਲੀ ਭੁਗਤ ਹੈ? ਕਾਲੀਆਂ ਭੇਡਾਂ ਤੇ ਸਰਕਾਰ ਦੀ ਨਰਮੀ ਕਿਉਂ? ਜੇਲ੍ਹਾਂ ਦੀ ਸੁਰੱਖਿਆ 'ਚ ਸਰਕਾਰੀ ਤੰਤਰ ਫੇਲ? ਇਹ ਸਵਾਲ ਇਸ ਲਈ ਕਿਉਂਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਤੋਂ ਤਕਰੀਬਨ ਛੇ ਮਹੀਨੇ ਪਹਿਲਾਂ ABP Sanjha ਨਾਲ ਖਾਸ ਗੱਲਬਾਤ 'ਚ ਜੇਲ੍ਹ ਮੰਤਰੀ ਸੋਹਨ ਸਿੰਘ ਠੰਡਲ ਨੇ ਖੁਦ ਮੰਨਿਆ ਸੀ ਕਿ ਜੇਲ੍ਹਾਂ ਦੀ ਸੁਰੱਖਿਆ ਤੇ ਜੇਲ੍ਹਾਂ ਅੰਦਰੋਂ ਚਲਾਏ ਜਾ ਰਹੇ ਜੁਰਮ ਦੇ ਕਾਰੋਬਾਰ ਨੂੰ ਅੰਜਾਮ ਦਿਵਾਉਣ 'ਚ ਕੁਝ ਕਾਲੀਆਂ ਭੇਡਾਂ ਮਿਲੀਆਂ ਹੋਈਆਂ ਨੇ।
ਸਮਝਦਾ ਕਿ ਜਿਹੜਾ Black Sheeps ਕਿਤੇ ਨਾ ਕਿਤੇ ਸਾਡੇ ਵਿਭਾਗ ਵਿੱਚ ਵੀ ਹੋ ਸਕਦੀ ਹੈ, ਉਹਦੇ ਨਾਲ ਕੋਈ ਸਾਡੇ ਬੰਦੇ ਵੀ ਵਿੱਚ ਰਲੇ ਮਿਲੇ ਹੋ ਸਕਦੇ ਆ। ਛੱਬੀ ਜੇਲ੍ਹਾਂ ਆ, ਜੇ ਮੈਂ ਕਹਾਂ ਵੀ ਸਾਡੇ ਆ ਫਲਾਨਾ ਅਫਸਰ ਵੀ ਮਾੜਾ, ਇਹਨੂੰ ਸਸਪੈਂਡ ਕਰ ਦਿਓ, ਉਹ ਮਾੜਾ ਨੂੰ ਸਸਪੈਂਡ ਕਰ ਦਿਓ, ਤੇ ਉੱਥੇ ਕੌਣ ਕੋਈ ਮੰਤਰੀ ਜਾ ਕੇ ਤੇ ਜੇਲ੍ਹ ਨਹੀਂ ਚਲਾਊਗਾ। ਦੇਖੋ, ਸਾਡੇ ਕੋਲ ਸਟਾਫ ਦੀ ਕਮੀ ਸੀ।
ਹੁਣ ਸਵਾਲ ਖੜਾ ਹੁੰਦਾ ਹੈ ਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਦੀ ਕਾਲੀ ਭੇਡ ਕੌਣ ਹੈ? ਸਤਾਈ ਨਵੰਬਰ ਨੂੰ ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ ਅਤੇ ਉਸਦੇ ਖੁੰਖਾਰ ਸਾਥੀ ਫਰਾਰ ਹੋ ਗਏ। ਉਹਨਾਂ ਦੇ ਨਾਲ ਸੀ ਖਾਲਿਸਤਾਨੀ ਹਰਮਿੰਦਰ ਸਿੰਘ ਮਿੰਟੂ ਤੇ ਉਸਦਾ ਇੱਕ ਸਾਥੀ ਕਸ਼ਮੀਰ ਸਿੰਘ। ABP Sanjha ਨਾਲ ਗੱਲਬਾਤ 'ਚ ਜੂਨ ਮਹੀਨੇ 'ਚ ਜੇਲ੍ਹ ਮੰਤਰੀ ਨੇ ਮੰਨਿਆ ਸੀ ਕਿ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ, ਖਾਮੀਆਂ ਨੇ। ਜੇਲ੍ਹ ਮੰਤਰੀ ਮੁਤਾਬਕ ਜੇਲ੍ਹ ਦੇ ਅੰਦਰ ਅਧਿਕਾਰੀਆਂ ਜਾਂ ਮੁਲਾਜ਼ਮਾਂ ਦੀ ਮਿਲੀਭੁਗਤ ਨਾਲ ਹੀ ਵਾਰਦਾਤਾਂ ਹੁੰਦੀਆਂ ਨੇ।
ਜੇਲ੍ਹਾਂ 'ਚ ਰੇਡਾਂ ਹੋਈਆਂ, ਮੋਬਾਈਲ ਬਰਾਮਦ ਹੋਏ, ਦੋ ਅਫਸਰ ਸਸਪੈਂਡ ਵੀ ਕੀਤੇ ਗਏ, ਪਰ ਉਸ ਤੋਂ ਬਾਵਜੂਦ ਮੋਬਾਈਲ ਅਜੇ ਵੀ ਚੱਲਦੇ ਨੇ।
ਦੇਖੋ, ਇਹ ਜਿਹੜੇ ਮੋਬਾਈਲ ਦੀ ਜਿਹੜੀ ਗੱਲ ਆ, ਅਸੀਂ ਬੜੇ ਕੋਸ਼ਿਸ਼ ਕਰਦੇ ਹਾਂ, ਅਸੀਂ ਉਹਦੇ ਵਾਸਤੇ ਜੋ ਵੀ ਜੈਮਰ ਵੀ ਲਾ ਰਹੇ ਹਾਂ, ਸਾਡੇ ਕੈਮਰੇ ਵੀ ਅਸੀਂ ਲਾ ਰਹੇ ਹਾਂ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਬੰਦੇ ਜਿਹੜੇ ਆ ਹਾਲੇ ਕਿਤੇ ਲੀਕੇਜ ਹੈਗੀ ਆ। ਮੈਂ ਸਮਝਦਾ ਕਿ ਜਿਹੜਾ Black Sheeps ਕਿਤੇ ਨਾ ਕਿਤੇ ਸਾਡੇ ਵਿਭਾਗ ਵਿੱਚ ਵੀ ਹੋ ਸਕਦੀਆਂ, ਪਰ ਬੜੇ ਅਸੀਂ ਉਹਦੇ ਵਿੱਚ ਕਾਰਵਾਈ ਕੀਤੀ ਆ, ਉਹਦੇ ਵਿੱਚ ਕੁਝ ਬੰਦਿਆਂ ਦੀ ਟਰਾਂਸਫਰ ਵੀ ਕੀਤੀ ਆ। ਆਪ ਮੈਂ ਮਹਿਸੂਸ ਕਰਦਾ ਕਿ ਮੈਂ ਜੇ ਕਹਿੰਦਾ ਮੈਂ ਹੰਡਰਡ ਪਰਸੈਂਟ ਗੱਲ ਹੋ ਗਈ, ਕਿਤੇ ਨਾ ਕਿਤੇ ਗੱਲ ਹੈਗੀ ਆ, ਉਹਦੇ ਨਾਲ ਕੋਈ ਸਾਡੇ ਬੰਦੇ ਵੀ ਵਿੱਚ ਰਲੇ ਮਿਲੇ ਹੋ ਸਕਦੇ ਆ।
ਧੜੱਲੇ ਨਾਲ ਹਾਈ ਸਿਕਿਉਰਿਟੀ ਜੇਲ੍ਹਾਂ ਟੁੱਟ ਰਹੀਆਂ ਨੇ। ਕੱਲ ਨਾਭਾ ਜੇਲ੍ਹ ਤੋੜੀ ਗਈ ਤਾਂ ਜ਼ਿੰਮੇਵਾਰ ਪੁਲਿਸ ਵਾਲਿਆਂ ਤੇ ਮਾਮਲੇ ਦਰਜ ਹੋਏ, ਅਹੁਦੇ ਖੋਹ ਲਏ ਗਏ। ਸੋਹਨ ਸਿੰਘ ਠੰਡਲ ਨੇ ਕਿਹਾ ਸੀ ਕਿ ਸਾਡੇ ਕੋਲ ਸਟਾਫ ਦੀ ਕਮੀ ਹੈ, ਜੇ ਸਾਰਿਆਂ ਤੇ ਕਾਰਵਾਈ ਕਰਨ ਲੱਗੇ ਤਾਂ ਹਾਲਾਤ ਵਿਗੜ ਜਾਣਗੇ।
ਦੇਖੋ, ਸਾਡੇ ਕੋਲ ਸਟਾਫ ਦੀ ਕਮੀ ਸੀ। ਅਸੀਂ ਹੁਣੇ ਹੀ ਜਿਹੜੀ ਆ ਉਹ ਤਿੰਨ ਨਵੇਂ ਪੰਜਾਬ ਪੁਲਿਸ ਤੋਂ ਜਿਹੜੇ ਆ ਐਸਪੀ ਰੈਂਕ ਦੇ ਬੰਦੇ ਲੈ ਕੇ ਤਿੰਨ ਜੇਲ੍ਹਾਂ ਦੇ ਵਿੱਚ ਤੈਨਾਤ ਕੀਤੇ ਆ, ਕਿਉਂਕਿ ਜੇ ਹੁਣ ਅਸੀਂ ਜੇਲ੍ਹਾਂ ਦੇ ਸਾਰੇ ਬੰਦਿਆਂ ਨੂੰ ਅੱਜ ਉਹਨਾਂ ਦੇ ਕਾਰਵਾਈ ਕਰਦੇ ਹਾਂ, ਸਸਪੈਂਡ ਕਰਦੇ ਹਾਂ, ਹੋਰ ਕਰਦੇ ਹਾਂ, ਤੇ ਜੇਲ੍ਹਾਂ ਦਾ ਕੰਮ ਕੌਣ ਚਲਾਊਗਾ? ਛੱਬੀ ਜੇਲ੍ਹਾਂ ਆ, ਜੇ ਮੈਂ ਕਹਾਂ ਵੀ ਸਾਡੇ ਆ ਫਲਾਨਾ ਅਫਸਰ ਵੀ ਮਾੜਾ, ਇਹਨੂੰ ਸਸਪੈਂਡ ਕਰ ਦਿਓ, ਉਹ ਮਾੜਾ ਨੂੰ ਸਸਪੈਂਡ ਕਰ ਦਿਓ, ਤੇ ਉੱਥੇ ਕੌਣ ਕੋਈ ਮੰਤਰੀ ਜਾ ਕੇ ਤੇ ਜੇਲ੍ਹ ਨਹੀਂ ਚਲਾਊਗਾ।
ਮੰਤਰੀ ਸਾਹਿਬ ਦੇ ਇਸ ਬਿਆਨ ਤੋਂ ਬਾਅਦ ਸਵਾਲ ਹੋਰ ਖੜੇ ਹੁੰਦੇ ਨੇ, ਸਾਡੀਆਂ ਜੇਲ੍ਹਾਂ ਅੰਦਰ ਕਾਲੀਆਂ ਭੇਡਾਂ ਕੌਣ ਨੇ? ਕੀ ਕਾਲੀਆਂ ਭੇਡਾਂ ਤੇ ਕਾਰਵਾਈ ਕਰਨ ਲਈ ਜੇਲ੍ਹ ਟੁੱਟਣ ਦੀ ਉਡੀਕ ਸੀ? ਸਟਾਫ ਦੀ ਕਮੀ ਦਾ ਬਹਾਨਾ ਬਣਾ ਕੇ ਖਤਰਨਾਕ ਅਪਰਾਧੀ ਕਦੋਂ ਤੱਕ ਭੱਜਣਗੇ? ਕੀ ਜੇਲ੍ਹ ਮੰਤਰਾਲੇ ਅਧਿਕਾਰੀਆਂ ਤੇ ਠੀਕਰਾ ਭੰਨ ਕੇ ਆਪਣਾ ਚਿਹਰਾ ਬਚਾ ਰਿਹਾ ਹੈ?